ਹਾਂਜੀ ਮਿੱਤਰੋ, ਇੱਕ ਬਠਿੰਡੇ ਵਾਲੇ ਵੀਡੀਓ ਪਾਉਂਦੇ ਆ ਆਪਣੇ ਵੀਰ ਕਈ, ਉਹ ਪਾਉਂਦੇ ਆ ਇੱਧਰ ਬਠਿੰਡਾ ਹੋ ਗਿਆ, ਮੁਕਤਸਰ ਸਾਈਡ ਵਾਲੇ। ਵੀਡੀਓ ਤਾਂ ਦੋ ਚਾਰ ਕੁ ਬੰਦੇ ਹੀ ਪਾਉਂਦੇ ਆ, ਆਪਣੇ ਭਰਾ ਹੀ ਆ ਉਹ ਵੀ। ਅਤੇ ਉਹ ਪਾਉਂਦੇ ਆ ਸਫੈਦੇ ਅਤੇ ਪਾਪੂਲਰ ਬਾਰੇ। ਉਹ ਕਹਿੰਦੇ ਆ ਵੀ ਹੁਸ਼ਿਆਰਪੁਰ ਏਰੀਏ ਦੇ ਵਿੱਚ ਲੋਕ ਕਰੋੜਾਂ ਰੁਪਈਆ ਕਮਾ ਰਹੇ ਆ, ਭਈ ਕਰੋੜਪਤੀ ਹੋ ਗਏ ਸਫੈਦੇ ਅਤੇ ਪਾਪੂਲਰ ਨਾਲ। ਆਹ ਦੋਸਤੋ, ਜਿਹਨਾਂ ਬੂਟਿਆਂ 'ਚ ਮੈਂ ਖੜ੍ਹਾ, ਇਹ ਪਾਪੂਲਰ ਦੇ ਬੂਟੇ ਆ, ਇੱਕ ਸਾਲ ਦੇ ਹੋਏ ਆ, ਇਹ ਦੂਜੇ ਸਾਲ ਦੇ ਵਿੱਚ ਆ। ਅਤੇ ਇਹ ਬੂਟੇ ਜਿਹੜੇ ਆ, ਇਹਨਾਂ ਦੀ ਉਮਰ ਤਾਂ ਤੁਹਾਨੂੰ ਦੱਸ ਦਿੱਤੀ, ਦੂਜੇ ਸਾਲ ਦੇ ਵਿੱਚ ਆ। ਅਤੇ ਇਹ ਪਾਪੂਲਰ ਤਾਂ ਲਾਉਂਦੇ ਆ ਸਾਡੇ ਬੰਦੇ ਬਈ ਸਫੈਦੇ ਨਾਲੋਂ ਵੱਧ ਆਮਦਨੀ ਹੋ ਜੇ, ਕਿਉਂਕਿ ਇਹ ਚਾਰ ਸਾਲ ਦੇ ਵਿੱਚ ਤਿਆਰ ਹੋ ਜਾਂਦਾ ਅਤੇ sfeda ਸੱਤ ਸਾਲ ਦੇ ਵਿੱਚ ਤਿਆਰ ਹੁੰਦਾ। ਆਪਾਂ ਕਹਿ ਦਈਦਾ ਪੰਜ ਸਾਲ, ਸੱਤ ਸਾਲ ਤਾਂ ਲੱਗ ਹੀ ਜਾਂਦੇ, ਚਲੋ ਛੇ ਮੰਨ ਲਓ, ਜਿਹੜੇ ਜ਼ਿਆਦਾ ਕਾਹਲੇ ਆ ਛੇ ਮੰਨ ਲਓ, ਕਿਉਂਕਿ ਵੈਸੇ ਛੇਆਂ ਸਾਲਾਂ 'ਚ ਵੀ ਓਵਰ ਬੂਟਾ ਜਿਹੜਾ ਓਵਰ ਸਾਈਜ਼ ਉਹ ਨਹੀਂ ਜਾਂਦਾ। ਅਤੇ ਇੱਕ ਜਿਹੜੇ ਉਹ ਆਪਣੇ ਬੰਦੇ ਬੂਟੇ ਲਵਾਉਂਦੇ ਆ ਮੋਗੇ ਏਰੀਏ ਵਾਲੇ, ਮਾਲਵੇ ਵਾਲੇ, ਉਹ ਉਸ ਉਹ ਸਿੱਧਾ ਕਹਿੰਦੇ ਆ ਵੀ ਸਫੈਦੇ ਦਾ ਰੇਟ ਆ ਜੀ ਬਾਰਾਂ ਸੌ, ਤੇਰ੍ਹਾਂ ਸੌ, ਹੁਸ਼ਿਆਰਪੁਰ 'ਚ ਪੁੱਛ ਲਓ। ਹਾਂ, ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਹੀ ਹਾਂ, ਪਰ ਵੀਰੋ ਜਿਹੜਾ sfeda ਆ ਉਹ ਤਿੰਨ ਚਾਰ ਰੇਟਾਂ 'ਚ ਜਾਂਦਾ। ਜਿਹੜਾ ਥੱਲੇ ਵਾਲਾ ਮੁੱਢ ਆ, ਜਿੱਦਾਂ ਥੋੜ੍ਹਾ ਜ਼ਿਆਦਾ ਮੋਟਾ ਹੁੰਦਾ, ਚਾਲੀ ਤਰਤਾਲੀ ਇੰਚ ਦਾ, ਉਹ ਹੁੰਦਾ ਓਵਰ। ਜਿਹੜਾ ਚਾਲੀ ਤਰਤਾਲੀ ਇੰਚ ਤੋਂ ਜ਼ਿਆਦਾ ਹੋ ਗਿਆ, ਉਹ ਵੀ ਨਹੀਂ ਕਿਸੇ ਕੰਮ ਆਉਣਾ, ਉਹ ਲੱਕੜੀ ਦੇ ਕੰਮ ਆਉਣਾ। ਜਿਹੜਾ ਚਾਲੀ ਤਰਤਾਲੀ ਇੰਚ ਹੋ ਗਿਆ, ਉਹ ਓਵਰ 'ਚ ਗਿਣਿਆ ਜਾਣਾ, ਉਹਦਾ ਰੇਟ ਆ ਬਾਰਾਂ ਤੇਰ੍ਹਾਂ ਸੌ, ਬਾਰਾਂ ਸੌ ਆ ਸ਼ਾਇਦ। ਅਤੇ ਜਿਹੜਾ ਉਹ ਤੋਂ ਉੱਪਰਲਾ ਬੂਟੇ ਦਾ, ਉਹ ਤੋਂ ਤਿੰਨ ਪੀਸ ਨਿਕਲਦੇ, ਇੱਕ ਓਵਰ ਇੱਕ ਬੂਟੇ 'ਚੋਂ, ਉਹ ਤੋਂ ਬਾਅਦ ਜਿਹੜਾ ਉੱਪਰਲਾ ਆ ਉਹ ਅੰਡਰ, ਉਹ ਤੋਂ ਬਾਅਦ ਉੱਪਰ ਬਾਲਾ। ਅਤੇ ਜੇ ਜ਼ਿਆਦਾ ਪਤਲੇ ਵੱਢ ਦਿੰਦੇ, ਉਹ ਪੂਰੀ ਬੱਲੀ ਹੋ ਜਾਂਦੀ ਆ। ਉਹ ਤਿੰਨਾਂ ਦਾ ਰੇਟ ਅੱਡ ਅੱਡ ਆ, ਬਾਰਾਂ ਸੌ, ਅੱਠ ਸੌ, ਛੇ ਸੌ ਇੱਦਾਂ। ਅਤੇ ਹੁਣ ਸਾਰੇ ਖੇਤ 'ਚੋਂ ਇੱਕ ਇੱਕ ਮੁੰਡੋ ਨਿਕ ਮੁੱਢ ਨਿਕਲਣਾ ਥੱਲਿਓਂ ਛੇਆਂ ਸਾਲਾਂ ਦੇ ਵਿੱਚ, ਜਿਹੜਾ ਓਵਰ 'ਚ ਜਾਊਗਾ, ਉਹ ਵੀ ਛੇਆਂ ਸੱਤਾਂ ਸਾਲਾਂ ਦੇ ਵਿੱਚ ਨਿਕਲਦਾ। ਅਤੇ ਜਿਹੜੇ ਉੱਪਰਲਾ ਮੁੱਢ ਆ ਉੱਤੋਂ, ਉਹ ਜਾਣਾ ਹੈ ਟੋਟਾ ਅੰਡਰ ਦੇ ਵਿੱਚ, ਉਹ ਤੋਂ ਉੱਪਰਲਾ ਟੋਟਾ ਜਾਣਾ ਹੈਗਾ ਬਾਲੇ ਦੇ ਵਿੱਚ, ਜਾਣੀ ਕਿ ਛੇ ਸੌ ਨੂੰ ਕੁਆਂਟਲ। ਇੱਕ ਹਵਾ ਚੱਲਦੀ, ਵੀਡੀਓ ਦੀ ਆਵਾਜ਼ ਪਤਾ ਨਹੀਂ ਕਿੱਦਾਂ ਦੀ ਆਉਂਦੀ, ਕਿੱਦਾਂ ਦੀ ਨਹੀਂ, ਹਵਾ ਬਹੁਤ ਚੱਲਦੀ ਆ, ਪਪੂਲਰ ਦੇ ਪੱਤੇ ਖੜ ਖੜ ਕਰਦੇ ਆ। ਅਤੇ ਇਹ ਵੀਡੀਓ ਪਾਉਣ ਦਾ ਮੇਰਾ ਹੋਰ ਕੋਈ ਮਕਸਦ ਨਹੀਂ, ਇਹ ਇਹ ਮਕਸਦ ਹੈ ਕਿ ਜਿਹੜੇ ਮਾਲਵੇ ਵਾਲੇ ਆਪਣੇ ਭਰਾ ਆ, ਮੈਂ ਵੀ ਫੌਜ ਚੋਂ ਰਿਟਾਇਰ ਆ, ਫੌਜੀ ਆ, ਮੇਰੇ ਨਾਲ ਬੜੇ ਮੇਰੇ ਭਰਾ ਮਾਲਵੇ ਵਾਲੇ ਰਹੇ ਆ। ਉੱਧਰ ਜ਼ਮੀਨਾਂ ਦੇ ਠੇਕੇ ਵੀ ਮਾਲਵੇ 'ਚ ਤਕੜੇ ਆ, ਅੱਸੀ ਅੱਸੀ ਹਜ਼ਾਰ ਨੂੰ ਕਿੱਲਾ ਚੜ੍ਹਦਾ ਠੇਕੇ 'ਤੇ। ਅਤੇ ਜੇ ਮੈਂ ਕਹਿੰਦਾ ਅੱਸੀ ਹਜ਼ਾਰ ਨੂੰ ਕਿੱਲਾ ਸਾਡਾ ਚੜ੍ਹਦਾ ਹੋਵੇ, ਸਾਡਾ ਅੱਸੀ ਨੂੰ ਛੱਡ ਪੰਜਾਹ ਨੂੰ ਹੀ ਚੜ੍ਹਦਾ ਹੋਵੇ, ਅਸੀਂ ਤਾਂ ਕਦੇ ਬੂਟੇ ਲਾਈਏ ਨਾ।
ਠੀਕ ਆ, ਬਿਨਾਂ ਕੁਛ ਕੀਤਿਆਂ ਕਿਰਾਇਆ ਢਾਈ ਲੱਖ ਰੁਪਈਆ ਪੰਜਾਂ ਸਾਲਾਂ ਦਾ ਤਾਂ sfeda ਸੱਤਾਂ 'ਚ ਹੁੰਦਾ, ਸਾਢੇ ਤਿੰਨ ਲੱਖ ਰੁਪਈਆ ਹੋ ਜਾਣਾ। ਅਤੇ ਖਰਚਾ ਕੱਢ ਕੇ ਸਫੈਦੇ 'ਚੋਂ ਵੀ ਇੰਨਾ ਹੀ ਬਚਦਾ। ਉਹ ਵੀ ਤਾਂ ਬਚਦਾ ਜੇ ਰੇਟ ਜ਼ਿਆਦਾ ਆ, ਨਹੀਂ ਤਾਂ ਅਸੀਂ ਇੱਦਾਂ ਦਾ ਵੀ ਟਾਈਮ ਦੇਖਿਆ ਭਈ ਢਾਈ ਕਿੱਲੇ ਸਵਾ ਚਾਰ ਲੱਖ ਦੇ ਵੀ ਵੇਚੇ ਆ, ਕਿਉਂਕਿ ਉਦੋਂ ਰੇਟ ਤਿੰਨ ਸੌ ਨੂੰ ਕੁਆਂਟਲ ਓਵਰ ਦਾ ਸੀ ਅਤੇ ਥੱਲੇ ਵਾਲੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਦੋ ਸੌ ਅੱਸੀ ਢਾਈ ਸੌ ਇੱਦਾਂ ਲੈਂਦੇ ਸੀ। ਅਤੇ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਆ ਵੀ ਉਹ ਜਿਹੜੇ ਵੀਰ ਆ ਉਹਨਾਂ ਨੂੰ ਗੁੰਮਰਾਹ ਨਾ ਕਰੋ। ਜਿਹੜੇ ਕਿਸਾਨ ਭਰਾ ਆ ਉਹ ਵੀ ਆਪਣੇ ਭਰਾ ਆ। ਉਹ ਮਸੀਂ ਤਾਂ ਕਿਸਾਨ ਯਾਰ ਮਿਹਨਤ ਕਰਕੇ ਹੱਡ ਤੜਾ ਕੇ ਇੰਨੇ ਠੇਕੇ ਦੇ ਕੇ ਰੋਟੀ ਉਹਨੂੰ ਬਚਦੀ ਆ, ਸਿਰਫ ਰੋਟੀ ਬਚਦੀ ਆ, ਘਰ ਖਾਣ ਜੋਗੇ ਦਾਣੇ ਬਚਦੇ ਆ, ਹੋਰ ਵੀ ਜੇ ਕਹੀਏ ਕਿਸਾ ਉਹਦੇ 'ਚੋਂ ਕਿਸਾਨੀ 'ਚੋਂ ਕੁਛ ਨਹੀਂ ਬਚਦਾ। ਅਤੇ ਮੇਰੇ ਵੀਰ ਉਹਨਾਂ ਨੂੰ ਗੁੰਮਰਾਹ ਨਾ ਕਰੋ ਯਾਰ, ਤਾਂ ਉਹ ਠੇਕੇ 'ਤੇ ਲੈ ਕੇ ਵਾਹਣ ਜਾਂ ਉੱਦਾਂ ਲੈ ਕੇ ਉਹ ਬੂਟੇ ਲਾ ਲੈਣ ਅਤੇ ਉਹਨਾਂ ਦਾ ਬਾਅਦ 'ਚ ਉਹ ਠੇਕਾ ਵੀ ਨਾ ਪੂਰਾ ਹੋਵੇ। ਅਤੇ ਇਸ ਕਰਕੇ ਵੀਡੀਓ ਮੇਰੇ ਭਰਾ, ਤੁਸੀਂ ਆਪਣੇ ਬੂਟੇ ਵੇਚਣੇ ਆ ਵੇਚੋ, ਪਰ ਅਗਲੇ ਨੂੰ ਸੱਚਾਈ ਦੱਸ ਕੇ ਵੇਚੋ। ਇਹ ਨਾ ਕਹੋ ਕਿ ਅਸੀਂ ਹੁਸ਼ਿਆਰਪੁਰ, ਹੁਣ ਜਿਹੜਾ ਇੱਕ ਆਮ ਚੌਂ ਕਿੱਲੇ ਵਾਲਾ ਉਹ ਹੁਸ਼ਿਆਰਪੁਰ ਆ ਕੇ ਤਾਂ ਪਹਿਲਾਂ ਪਤਾ ਨਹੀਂ ਕਰੂਗਾ, ਉਹ ਯਕੀਨ ਕਰਕੇ ਲਾਈ ਦਊਗਾ, ਕਿਉਂਕਿ ਤੁਸੀਂ ਕਹਿੰਦੇ ਹੀ ਆ ਕਿ ਸੱਤਰ ਪਝੱਤਰ ਲੱਖ ਦੇ ਚਾਰ ਕਿੱਲੇ ਹੋ ਜਾਂਦੇ ਆ, ਅਤੇ ਅਗਲਾ ਲਾਲਚ ਜਾ ਕੇ ਕੱਢ ਦਿੰਦਾ ਸੱਤਰ ਪਝੱਤਰ ਲੱਖ। ਅਗਲਾ ਕਹਿੰਦਾ ਚਾਲੀ ਕੁ ਲੱਖ ਰੁਪਈਆ ਆਪ ਰੱਖਾਂਗੇ, ਤੀਹ ਪੈਂਤੀ ਲੱਖ ਜਿਹੜਾ ਠੇਕਾ ਬਣੂਗਾ ਉਹ ਤੀਹ ਲੱਖ ਉਹ ਦੇ ਦੇਵਾਂਗੇ, ਠੀਕ ਆ। ਅਤੇ ਇਸ ਕਰਕੇ ਮੇਰੇ ਵੀਰ ਜਿਹੜੇ ਕਿਸਾਨ ਭਰਾ ਵੀ ਆ, ਤੁਸੀਂ ਗੁੰਮਰਾਹ ਨਾ ਹੋ, ਉਹਨਾਂ ਦੇ ਪਿੱਛੇ ਨਾ ਲੱਗੋ। ਇੰਨੇ ਇਹਨਾਂ 'ਚ ਨਹੀਂ ਬਚਤ ਹੁੰਦੀ। ਹੁਣ ਪੂਰੀ ਪੀਕ 'ਤੇ ਰੇਟ ਆ ਬਾਰਾਂ ਸੌ ਰੁਪਈਆ ਓਵਰ ਦਾ, ਫਿਰ ਮੈਂ ਕਹਿੰਦਾ ਓਵਰ ਦਾ। ਅਤੇ ਇੱਕ ਸਫੈਦੇ 'ਚੋਂ ਤਿੰਨ ਪੀਸ ਨਿਕਲਦੇ ਆ, ਇੱਕ ਓਵਰ, ਇੱਕ ਅੰਡਰ, ਇੱਕ ਬਾਲਾ, ਠੀਕ ਆ। ਅਤੇ ਉਹ ਤਿੰਨ ਯਾਨੀ ਕਿ ਇੱਕ ਸਫੈਦੇ ਦੇ ਤਿੰਨ ਰੇਟ ਆ ਜੀ। ਚੌਥਾ ਜਿਹੜਾ ਛਾਂਗ ਛੂੰਗ ਆ ਉਹ ਤਾਂ ਚਲੋ ਸੌ ਡੇਢ ਸੌ ਰੁਪਈਏ ਹੀ ਆ। ਅਤੇ ਇਹ ਮੇਰੇ ਵੀਰ ਗੁੰਮਰਾਹ ਨਾ ਹੋ, ਤੁਸੀਂ ਆਪਣੀ ਖੇਤੀ ਕਰਦੇ ਆ ਕਰੀ ਜਾਓ, ਇਹਨਾਂ ਦੇ ਪਿੱਛੇ ਲੱਗ ਕੇ ਨਹੀਂ। ਵਿੱਚ ਕਹਿੰਦੇ ਜੀ ਬਾਜੀ ਜੰਡ ਨੇ ਲਾਤੇ, ਯਾਰ ਬਾਜੀ ਜੰਡ ਦਾ ਆਪ ਵੀ ਕਬੱਡੀ ਖੇਡੀ, ਉਹਨੇ ਮੁੰਡੇ ਨੇ ਵੀ ਕਬੱਡੀ ਖੇਡੀ। ਹਾਂ, ਪਹਿਲਾਂ ਹੁਣ ਮਾੜਾ ਟਾਈਮ ਦੇਖਿਆ, ਉਹ ਵੀ ਆਪਣਾ ਭਰਾ ਹੀ ਆ, ਪਰ ਇੱਦਾਂ ਆ ਵੀ ਹੁਣ ਉਹ ਜੇ ਮੰਨ ਲਾ ਕੋਈ ਇੱਕ ਅੱਧੇ ਖੇਤ 'ਚ ਨਾ ਵੀ ਫਸਲ ਹੋਵੇ, ਚਲੋ ਦੁੱਖ ਸਾਰਿਆਂ ਨੂੰ ਹੁੰਦਾ, ਪਰ ਫਿਰ ਵੀ ਉਹਦਾ ਸਰ ਸਕਦਾ। ਅਤੇ ਜਿਹੜਾ ਬੰਦਾ ਵਿਚਾਰਾ ਠੇਕੇ 'ਤੇ ਲੈ ਕੇ ਲਾਊਗਾ ਉਹਦਾ ਕਿੱਥੋਂ ਸਰਦਾ, ਉਹਦਾ ਕਰਜ਼ੇ ਥੱਲੇ ਆਊਗਾ। ਇਸ ਕਰਕੇ ਮੇਰੇ ਵੀਰ ਇਹਨਾਂ ਪਿੱਛੇ ਨਾ ਲੱਗੋ। ਪਾਪੂਲਰ sfeda ਜਿਹੜਾ ਆ, ਹਾਂ ਸਾਡੇ ਪਾਣੀ ਹੈ ਨਹੀਂ ਤਾਂ ਅਸੀਂ ਲਾਈਦਾ ਆ, ਅਤੇ ਜਿੱਧਰ ਪਾਣੀ ਆ ਠੇਕੇ ਆ, ਠੇਕੇ ਇੰਨੇ ਆ, ਸਾਡੇ ਵੀਹ ਹਜ਼ਾਰ ਨੂੰ ਜਿਹੜਾ ਪਾਣੀ ਵਾਲਾ ਖੇਤ ਆ ਉਹਦਾ ਠੇਕਾ ਆ।
ਜਿਹਨੂੰ ਪੂਰਾ ਪਾਣੀ ਲੱਗਦਾ, ਵੀਹ ਹਜ਼ਾਰ ਰੁਪਈਆ ਉਹਦਾ ਠੇਕਾ ਆ, ਨਹੀਂ ਤਾਂ ਦਸ ਹਜ਼ਾਰ ਰੁਪਈਆ ਆਮ ਠੇਕਿਆਂ ਦਾ ਇੱਥੇ ਖੇਤਾਂ ਦਾ। ਜਿਹਨਾਂ ਨੂੰ ਪਾਣੀ ਨਹੀਂ ਲੱਗਦਾ, ਉਹਨਾਂ ਦਾ ਠੇਕਾ ਦਸ ਹਜ਼ਾਰ ਰੁਪਈਆ ਆ। ਅਤੇ ਮੇਰੇ ਵੀਰ ਬਣ ਕੇ ਗੁੰਮਰਾਹ ਨਾ ਹੋ। ਜੇ ਕਿਸੇ ਨੇ ਲਾਣਾ ਵੀ, ਉਹ ਫਿਰ ਕੁਛ ਨਹੀਂ ਫਰਕ ਪੈਂਦਾ। ਇੱਥੇ ਹੁਸ਼ਿਆਰਪੁਰ ਆ ਕੇ ਪਹਿਲਾਂ ਪ ਆਪ ਪਤਾ ਕਰਕੇ ਜਾ ਕੇ ਲਾਓ, ਆਓ ਤਾਂ ਆਪ ਪਤਾ ਕਰੋ ਕਿਸਾਨਾਂ ਤੋਂ ਘੁੰਮ ਕੇ, ਫੇਰ ਲਾਓ, ਠੀਕ ਆ? ਅਤੇ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ, ਆਪਣੇ ਕਿਸਾਨ ਭਰਾ ਗੁੰਮਰਾਹ ਨਾ ਹੋਣ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਕੋਈ ਕਿਸਾਨ ਵੀਰ ਇੱਦਾਂ ਇਹਨਾਂ ਦੇ ਪਿੱਛੇ ਲੱਗ ਕੇ ਸੱਤਰ ਪਝੱਤਰ ਲੱਖ ਦੇ ਕਿੱਲੇ ਦੇ ਪਿੱਛੇ ਲੱਗ ਕੇ ਫਸੂਗਾ, ਉਹ ਵੀਡੀਓ ਦੇਖ ਕੇ ਸ਼ਾਇਦ ਨਾ ਹੀ ਲਾਵੇ। ਧੰਨਵਾਦ, ਸ਼ੇਅਰ ਕਰੋ ਜੀ, ਧੰਨਵਾਦ।